ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ 34 ਤੇ 35 ਸਾਲ ਸਰਵਣ ਕਰਾਂਗੇ। ਇਹਦੇ ਵਿੱਚ ਆਦਮੀ ਕੀ ਕਰਦਾ ਹੈ ਤੇ ਕੀ ਕਰਨਾ ਚਾਹੀਦਾ ਹੈ, ਬਾਬਾ ਜੀ ਨੇ ਕਿਵੇਂ ਸਮਝਾਉਣਾ ਕੀਤਾ ਹੈ। ਹੋ ਕਹਿੰਦੇ ਤਕਦੀਰ ਜਦੋਂ ਮਾੜੀ ਹੋਵੇ ਆਦਮੀ ਦੀ, ਬੀਜਦਾ ਕਣਕ ਤੇ ਕਰੁੰਡ ਹੁੰਦੀ ਖੇਤ 'ਚ। ਮਾੜੇ ਦਿਨ ਆਉਣ ਜਦੋਂ ਆਦਮੀ ਦੀ ਜ਼ਿੰਦਗੀ 'ਚ, ਹੱਥ ਚੋਂ ਨਿਕਲ ਸੋਨਾ ਰਲ ਜਾਂਦਾ ਰੇਤ 'ਚ। ਪੱਕ ਜਾਵੇ ਖੇਤੀ ਕਦੇ ਭੁੱਲ ਜਾਂ ਭੁਲੇਖੇ ਵਿੱਚ, ਆਣ ਕੇ ਬੱਦਲ ਪਿੱਛੋਂ ਵਰ ਜਾਂਦਾ ਚੇਤ 'ਚ। ਹੋ ਆਖਦਾ ਪਤੰਗਾ ਉਹ ਇੱਜ਼ਤ ਲੁਹਾ ਕੇ ਆਉਂਦੇ, ਪਾਉਂਦੇ ਜਿਹੜੇ ਰੌਲਾ ਜਾ ਕੇ ਓਪਰੀ ਜਨੇਤ 'ਚ। 34 ਸਾਲ ਅੰਦਰ ਚੰਚਲ ਚਿੱਤ ਤੇਰਾ, ਤੈਨੂੰ ਬੰਦਿਆ ਰਿਹਾ ਭਟਕਾਉਂਦਾ ਈ। ਇਸ ਚਿੱਤ ਨੂੰ ਆਪਣੇ ਵੱਸ ਕਰ ਲੈ, ਇਹੋ ਚਿੱਤ ਮੁਸੀਬਤਾਂ ਪਾਉਂਦਾ ਈ। ਪੰਜ ਤੱਤ ਕਲਬੂਤ ਵਲੈਤ ਅੰਦਰ, ਚਿੱਤ ਬਾਦਸ਼ਾਹ ਹੁਕਮ ਚਲਾਉਂਦਾ ਈ। ਇਸੇ ਚਿੱਤ ਬਦਕਾਰ ਨੂੰ ਐਬ ਸਾਰੇ, ਇਹੋ ਪਾਪ ਤੇ ਜ਼ੁਲਮ ਕਮਾਉਂਦਾ ਈ। ਇਸੇ ਚਿੱਤ ਦੇ ਵਿੱਚ ਹੈ ਨੇਕ ਬਖਤੀ, ਚਿੱਤ ਚੰਦਰਾ ਬਦੀ ਕਰਾਉਂਦਾ ਈ। ਹੋ ਚਿੱਤ ਚੰਦਰਾ ਵੈਰ ਸਹੇੜ ਲੈਂਦਾ, ਚਿੱਤ ਚੰਦਰਾ ਵੈਰ ਸਹੇੜ ਲੈਂਦਾ, ਚਿੱਤ ਸਰਬ ਨੂੰ ਯਾਰ ਬਣਾਉਂਦਾ ਈ। ਇਹੋ ਗੁਰੂ ਹੈ ਚਿੱਤ ਤੇ ਚਿੱਤ ਚੇਲਾ, ਚਿੱਤ ਚਿੱਤ ਨੂੰ ਸਬਕ ਪੜ੍ਹਾਉਂਦਾ ਈ। ਇਹੋ ਚਿੱਤ ਬਿਨ ਪੁੱਛਿਆਂ ਦੌੜ ਜਾਂਦਾ, ਚਿੱਤ ਚਿੱਤ ਨੂੰ ਮੋੜ ਲਿਆਉਂਦਾ ਈ। ਇਹੋ ਚਿੱਤ ਵੇਖੇ ਪਤਾ ਕਰਨ ਵਾਲਾ, ਇਹ ਚਿੱਤ ਸਮਾਧੀਆਂ ਲਾਉਂਦਾ ਈ। ਇਹੋ ਚਿੱਤ ਹੀ ਇਸਤਗਫਾਰ ਪੜ੍ਹਦਾ, ਇਹੋ ਚੋਰ ਥੀਂ ਕੁਤਬ ਬਣਾਉਂਦਾ ਈ। ਇਹੋ ਚਿੱਤ ਪਿਆ ਦੌੜਦਾ ਪੱਕਿਆਂ ਨੂੰ, ਮੁੱਕੇ ਬਾਅਦ ਤਾਂ ਦਿਲੋਂ ਮੁਕਾਉਂਦਾ ਈ। ਇਹੋ ਚਿੱਤ ਪਿਆ ਦੌੜਦਾ ਮੱਕਿਆਂ ਨੂੰ, ਮੁੱਕੇ ਬਾਤ ਜਾਂ ਦਿਲੋਂ ਮੁਕਾਉਂਦਾ ਈ। ਚਿੱਤ ਚੰਦਰਾ ਸਮਝ ਦਵੈਤ ਬਹਿੰਦਾ, ਚਿੱਤ ਅੰਦਰੋਂ ਭਰਮ ਉਠਾਉਂਦਾ ਈ। ਹੋ ਚਿੱਤ ਰੱਬ ਤੋਂ ਜਾਨ ਕੁਰਬਾਨ ਕਰਦਾ, ਚਿੱਤ ਰੱਬ ਨੂੰ ਦਿਲੋਂ ਭੁਲਾਉਂਦਾ ਈ। ਇਹੋ ਚਿੱਤ ਵਿਛੋੜਦਾ ਯਾਰ ਨਾਲੋਂ, ਚਿੱਤ ਯਾਰ ਦਿਲਦਾਰ ਮਿਲਾਉਂਦਾ ਈ। ਇਹੋ ਚਿੱਤ ਪਿਆਰਿਆਂ ਲੱਭ ਲੈਂਦਾ, ਚਿੱਤ ਆਪਣੀ ਵਸਤ ਗਵਾਉਂਦਾ ਈ। ਇਹੋ ਚਿੱਤ ਚੌਰਾਸੀਆਂ ਵਿੱਚ ਪਾਉਂਦਾ, ਇਹੋ ਜਨਮ ਤੇ ਮਰਨ ਮਿਟਾਉਂਦਾ ਈ। ਚਿੱਤ ਚੰਦਰਾ ਨਬੀ ਪੈਗੰਬਰਾਂ ਨੂੰ, ਚੁੱਕ ਅਰਸ਼ ਤੋਂ ਫਰਸ਼ ਪਟਕਾਉਂਦਾ ਈ। ਬੁਰੇ ਕੰਮ ਤੋਂ ਦੌੜਦਾ ਚਿੱਤ ਪਾਪੀ, ਚਿੱਤ ਜਾ ਕੇ ਮੋੜ ਲਿਆਉਂਦਾ ਈ। ਹੋ ਚਿੱਤ ਕਰੇ ਬੇਅਕਲੀ ਕੰਮ ਯਾਰੋ, ਚਿੱਤ ਕਰੇ ਬੇਅਕਲੀ ਕੰਮ ਯਾਰੋ, ਮੱਤਾਂ ਚਿੱਤ ਨੂੰ ਚਿੱਤ ਸਿਖਾਉਂਦਾ ਈ। ਚਿੱਤ ਉਮਰ ਦਾ ਵਿਗੜਿਆ ਸੌਰ ਜਾਂਦਾ, ਚਿੱਤ ਵਿਗੜਿਆ ਸੂਤ ਨਾ ਆਉਂਦਾ ਈ। ਅੰਦਰ ਅੱਖੀਆਂ ਚਿੱਤ ਨੂੰ ਰੱਬ ਲਾਈਆਂ, ਸਭ ਇਸ ਨੂੰ ਚਿੱਤ ਦਸਾਉਂਦਾ ਈ। ਸੋਈ ਇੰਦਰੇ ਜੀਵ ਦੇ ਕਰਮ ਕਰਦੇ, ਜਿਹੜੇ ਕੰਮ ਨੂੰ ਚਿੱਤ ਫਰਮਾਉਂਦਾ ਈ। ਹੋ ਦਇਆ ਸਿੰਘ ਸਰੀਰ ਦੇ ਵਿੱਚ ਕਾਬੂ, ਦਇਆ ਸਿੰਘ ਸਰੀਰ ਦੇ ਵਿੱਚ ਕਾਬੂ, ਇਹੋ ਅੰਦਰੋਂ ਤਾਰ ਹਿਲਾਉਂਦਾ ਈ। 35 ਸਾਲ ਅੰਦਰ ਪਾਵੇ ਮੋਖ ਪਦਵੀ, ਐਸਾ ਜੱਗ ਤੇ ਕੌਣ ਸਰੀਰ ਹੋਵੇ। ਐਸਾ ਕੌਣ ਗਮਨਾਕ ਦਿਲਦਾਰ ਯਾਰੋ, ਜਾਂਦੀ ਉਮਰ ਨੂੰ ਵੇਖ ਦਿਲਗੀਰ ਹੋਵੇ। ਕਿਹੜਾ ਵਾਂਗ ਚਕੋਰ ਦੇ ਸਿਸਤ ਲਾਵੇ, ਅੱਗੇ ਯਾਰ ਦੀ ਧਰੀ ਤਸਵੀਰ ਹੋਵੇ। ਕਿਹੜਾ ਕੁਫਰ ਦੇ ਕੁਲਫ ਨੂੰ ਤੋੜ ਸੁੱਟੇ, ਨੂਰ ਹੱਕ ਥੀਂ ਰੌਸ਼ਨ ਜ਼ਮੀਰ ਹੋਵੇ। ਕਿਹੜਾ ਵਿੱਚ ਮੁਤਰਜਬਾਂ ਫਤਿਹ ਪਾਵੈ, ਜਿਹਦੀ ਕੁੱਲ ਬੇਨੁਕਸ ਤਕਦੀਰ ਹੋਵੇ।
ਹੋ ਕਿਹੜਾ ਵਿੱਚ ਮੁਤਰਜਮਾਂ ਫਤਿਹ ਪਾਵੇ, ਕਿਹੜਾ ਵਿੱਚ ਮੁਤਰਜਮਾਂ ਫਤਿਹ ਪਾਵੇ, ਜਿਹਦੀ ਕੁੱਲ ਬੇਨੁਕਸ ਤਫ਼ਸੀਰ ਹੋਵੇ। ਕਾਤਬ ਕੌਣ ਹੈ ਅਸਲ ਕਿਤਾਬ ਲਿਖੇ, ਸਾਰੀ ਗਲਤੀਓਂ ਬਿਨਾਂ ਤਹਿਰੀਰ ਹੋਵੇ। ਕੌਣ ਵਿੱਚ ਇਨਸਾਨ ਹੈ ਐਸਾ ਯਾਰੋ, ਜਿਹਦੀ ਖ਼ੁਲਕ ਸੇ ਭਰੀ ਤਕਰੀਰ ਹੋਵੇ। ਕਿਹੜਾ ਵਿੱਚ ਗ੍ਰਹਿਸਤੀਆਂ ਅਜਬ ਜੋੜਾ, ਲੋਈ ਵਾਂਗ ਤੇ ਭਗਤ ਕਬੀਰ ਹੋਵੇ। ਹੋ ਸਮਝੇ ਏਕਤਾ ਛੋੜ ਕੇ ਪੱਖਵਾਦੀ, ਸਮਝੇ ਏਕਤਾ ਛੋੜ ਕੇ ਪੱਖਵਾਦੀ, ਸੱਚੇ ਰੱਬ ਦਾ ਕੋਈ ਫਕੀਰ ਹੋਵੇ। ਕੱਢੇ ਮੈਲ ਨਿਖੇਪਤਾ ਦੂਰ ਸਾਰੀ, ਨਿਰਮਲ ਕੌਣ ਜੋ ਗੰਗਾ ਦਾ ਨੀਰ ਹੋਵੇ। ਜਿਸ ਦੇ ਚੁੰਘਿਆਂ ਸੂਰਮਾ ਭਗਤ ਹੋਵੇ, ਕਿਹੜੀ ਸੋਹਣੀ ਮਾਂ ਦਾ ਸੀਰ ਹੋਵੇ। ਰਾਮਚੰਦ ਦੀ ਆਗਿਆ ਏਤ ਮੰਨੇ, ਲਛਮਣ ਜਤੀ ਦੇ ਨਾਲ ਦਾ ਵੀਰ ਹੋਵੇ। ਕਿਹੜਾ ਪੁਰਸ਼ ਗੁਨਾਹ ਥੀਂ ਕਸਮ ਖਾਵੇ, ਕੱਢੀ ਨੱਕ ਦੇ ਨਾਲ ਲਕੀਰ ਹੋਵੇ। ਕਿਹੜਾ ਤਖਤ ਹਜ਼ਾਰੇ ਮੈਂ ਚਾਕ ਜੰਮੇ, ਕਿਹੜੀ ਝੰਗ ਸਿਆਲ ਦੀ ਹੀਰ ਹੋਵੇ। ਹੋ ਕੀਹਦੀ ਦੋਸਤੀ ਦਿਲਬਰਾਂ ਆਸ਼ਿਕਾਂ ਦੀ, ਕੀਹਦੀ ਦੋਸਤੀ ਦਿਲਬਰਾਂ ਆਸ਼ਿਕਾਂ ਦੀ, ਨਿਭੀ ਵਾਂਗਰਾਂ ਬਦਰ ਮੁਨੀਰ ਹੋਵੇ। ਕਿਹੜਾ ਪੁਰਸ਼ ਤਕਦੀਰ ਤੇ ਰਵੇ ਰਾਜ਼ੀ, ਦਿੱਤੀ ਆਪਣੀ ਛੱਡ ਤਦਬੀਰ ਹੋਵੇ। ਕਿਹੜਾ ਸਬਰ ਤੇ ਸ਼ੁਕਰ ਨੂੰ ਪਕੜ ਛੱਡੇ, ਖਾਲੀ ਦੌਲਤੋਂ ਪਾਸ ਅਕਸੀਰ ਹੋਵੇ। ਐਸਾ ਕੌਣ ਜਹਾਨ ਤੇ ਸਿਦਕ ਵਾਲਾ, ਆਖੇ ਸ਼ੁਕਰ ਤੇ ਵਗੀ ਤਕਦੀਰ ਹੋਵੇ। ਹੋ ਇਬਰਾਹੀਮ ਦੇ ਵਾਂਗਰਾਂ ਕੌਣ ਯਾਰੋ, ਇਬਰਾਹੀਮ ਦੇ ਵਾਂਗਰਾਂ ਕੌਣ ਯਾਰੋ, ਲਖਤੇ ਜਿਗਰ ਦੇ ਹੱਕ ਤਕਦੀਰ ਹੋਵੇ। ਐਸਾ ਕੌਣ ਜਹਾਨ ਤੇ ਦਇਆ ਸਿੰਘਾ, ਜਿਸ ਦੇ ਸ਼ੁਰੂ ਦੇ ਵਾਂਗ ਅਖੀਰ ਹੋਵੇ। ਐਸਾ ਕੌਣ ਜਹਾਨ ਤੇ ਦਇਆ ਸਿੰਘਾ, ਜਿਸ ਦੇ ਸ਼ੁਰੂ ਦੇ ਵਾਂਗ ਅਖੀਰ ਹੋਵੇ।